ਕੈਨੇਡਾ ਵਰਗੀ ਕੰਟਰੀ ਵਿੱਚ ਜਾਣਾ ਤੇ ਉੱਥੇ ਜਾ ਕੇ ਸੈਟਲ ਡਾਊਨ ਹੋਣਾ ਤੇ ਪੀਆਰ ਹਾਸਿਲ ਕਰਨਾ ਨਾ ਜਾਣੇ ਕਿੰਨੇ ਭਾਰਤੀ ਪੰਜਾਬੀਆਂ ਦਾ ਸੁਪਨਾ ਬਣਿਆ ਹੋਇਆ ਆ। ਪਿਛਲੇ ਕੁਝ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਸਾਰੇ ਚੇਂਜਸ ਕੀਤੇ ਗਏ, ਜਿਸ ਦਾ ਇੰਪੈਕਟ ਨਾ ਸਿਰਫ ਸਟੱਡੀ ਵੀਜ਼ਾ ਬਲਕਿ ਵਰਕ ਪਰਮਿਟ ਦੇ ਨਾਲ ਨਾਲ ਪੀਆਰ ਹਾਸਿਲ ਕਰਨ ਵਾਲੇ ਸਾਰੇ ਐਪਲੀਕੈਂਟਸ ਦੇ ਉੱਤੇ ਬਹੁਤ ਜ਼ਿਆਦਾ ਪਿਆ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਤਰੀਕਿਆਂ ਦੇ ਬਾਰੇ ਡਿਸਕਸ ਕਰਾਂਗੇ ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਦੇ ਵਿੱਚ
ਨਾ ਸਿਰਫ ਵਰਕ ਪਰਮਿਟ ਲੈ ਪਾਓਗੇ, ਬਲਕਿ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਵੀ ਹਾਸਿਲ ਕਰ ਪਾਓਗੇ।
ਸਭ ਤੋਂ ਪਹਿਲਾਂ ਅਗਰ ਗੱਲ ਕਰੀਏ, ਐਕਸਪ੍ਰੈਸ ਐਂਟਰੀ ਡਰਾਅ ਦੇ ਜ਼ਰੀਏ ਕੈਨੇਡਾ ਵਿੱਚ ਪੀਆਰ ਹਾਸਿਲ ਕਰਨਾ ਕਿੰਨਾ ਕੁ ਆਸਾਨ ਹੈ ਤੇ ਕਿੰਨਾ ਕੁ ਮੁਸ਼ਕਿਲ ਹੈ ਤੇ ਕਿਹਨਾਂ ਲਈ ਆਸਾਨ ਹੈ, ਕਿਹਨਾਂ ਲਈ ਮੁਸ਼ਕਿਲ ਹੈ। Time to time Canada immigration ਵੱਲੋਂ ਬਹੁਤ ਸਾਰੇ ਡਰਾਅ ਕੱਢੇ ਜਾਂਦੇ ਆ, ਜਿਵੇਂ ਕਿ P N P draw, Express Entry draw
ਜਾਂ ਫਿਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਡਰਾਅ ਕੱਢੇ ਜਾਂਦੇ ਆ।
ਅਗਰ ਐਕਸਪ੍ਰੈਸ ਐਂਟਰੀ ਡਰਾਅ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਵੀ ਪੁਆਇੰਟਸ ਦਿੱਤੇ ਜਾਂਦੇ ਆ ਤੇ ਇਹ ਪੁਆਇੰਟਸ ਅਲੱਗ-ਅਲੱਗ ਚੀਜ਼ਾਂ ਦੇ ਉੱਤੇ ਬੇਸਡ ਹੈ, ਜਿਵੇਂ ਕਿ ਐਪਲੀਕੈਂਟਸ ਦੀ ਉਮਰ ਕਿੰਨੀ ਆ, ਉਹਦੀ ਕੁਆਲੀਫਿਕੇਸ਼ਨ ਕੀ ਆ ਤੇ ਨਾਲ ਹੀ ਨਾਲ ਉਹਦੇ ਕੋਲ ਵਰਕ ਐਕਸਪੀਰੀਅੰਸ ਕਿੰਨਾ ਆ। ਬਟ ਦੁੱਖ ਦੀ ਗੱਲ ਇਹ ਆ ਕਿ ਜਿਨ੍ਹਾਂ ਐਪਲੀਕੈਂਟਸ ਦੀ ਕੁਆਲੀਫਿਕੇਸ਼ਨ ਬਹੁਤ ਜ਼ਿਆਦਾ ਘੱਟ ਹੈ, ਜਿਵੇਂ ਕਿ ਜੋ ਐਪਲੀਕੈਂਟਸ ਪਲੱਸ ਟੂ ਕਰਕੇ ਹੀ ਕੈਨੇਡਾ ਵਿੱਚ ਕੰਮ ਕਰ ਰਹੇ ਆ, ਉਹਨਾਂ ਕੋਲ ਵਰਕ ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਘੱਟ ਹੁੰਦਾ ਆ ਉਹਨਾਂ ਐਪਲੀਕੈਂਟਸ ਦੇ ਮੁਕਾਬਲੇ ਜੋ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉੱਥੇ ਕੰਮ ਕਰ ਰਹੇ ਆ ਤੇ ਉਹਨਾਂ ਦੀ ਕੁਆਲੀਫਿਕੇਸ਼ਨ ਵੀ ਬਹੁਤ ਜ਼ਿਆਦਾ ਹਾਈ ਆ। ਇਹੋ ਜਿਹੇ ਐਪਲੀਕੈਂਟਸ ਲਈ ਸੀ ਆਰ ਐਸ ਸਕੋਰ ਵਧੀਆ ਅਚੀਵ ਕਰ ਪਾਉਣਾ ਬਹੁਤ ਜ਼ਿਆਦਾ ਡਿਫੀਕਲਟ ਹੁੰਦਾ ਹੈ, ਜਿਸ ਦੇ ਚਲਦੇ ਉਹ ਪੀਆਰ ਹਾਸਿਲ ਹੀ ਨਹੀਂ ਕਰ ਪਾਉਂਦੇ। ਇਸ ਤਰ੍ਹਾਂ ਦੇ ਬਹੁਤ ਸਾਰੇ ਐਪਲੀਕੈਂਟਸ ਹੈ ਜੋ ਹਾਲੇ ਤੱਕ ਕੈਨੇਡਾ ਦੇ ਵਿੱਚ ਪੀਆਰ ਨਹੀਂ ਹਾਸਿਲ ਕਰ ਪਾਏ। ਅਗਰ ਲਾਸਟ ਡਰਾਅ ਦੀ ਗੱਲ ਕਰੀਏ, ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਪੰਜ ਸੌ ਪੰਜ ਤੱਕ ਦਾ ਟਾਰਗੇਟ ਰੱਖਿਆ ਸੀ ਸੀਆਰਐਸ ਸਕੋਰ the, but ਬਹੁਤ ਸਾਰੇ ਐਦਾਂ ਦੇ ਐਪਲੀਕੈਂਟਸ ਸੀ ਜਿਨ੍ਹਾਂ ਦੀ ਐਪਲੀਕੇਸ਼ਨ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਸੀ, ਜਿਵੇਂ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਤਾਂ ਘੱਟ ਹੈ ਹੀ ਸੀ, ਬਟ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਵਰਕ ਐਕਸਪੀਰੀਅੰਸ ਵੀ ਨਹੀਂ ਸੀ ਤੇ ਉਮਰ ਦਾ ਵੀ ਬਹੁਤ ਜ਼ਿਆਦਾ ਇੰਪੈਕਟ ਪੈਂਦਾ ਆ। ਜਿਨ੍ਹਾਂ ਦੀ ਏਜ ਘੱਟ ਹੁੰਦੀ ਹੈ, ਉਹਨਾਂ ਦਾ ਵਧੀਆ ਸੀਆਰਐਸ ਸਕੋਰ ਅਚੀਵ ਹੋ ਪਾਉਂਦਾ ਹੈ, ਕਿਉਂਕਿ ਇਸ ਦੇ ਵੀ ਪੁਆਇੰਟ ਮਿਲਦੇ ਆ। ਅਗਰ ਕੈਨੇਡਾ ਦੇ ਵਿੱਚ ਤੁਹਾਡਾ ਕੋਈ ਰਿਲੇਟਿਵ ਰਹਿ ਰਿਹਾ ਤਾਂ ਉਸ ਦੇ ਵੀ ਅਲੱਗ ਤੋਂ ਪੁਆਇੰਟਸ ਦਿੱਤੇ ਜਾਂਦੇ ਆ। ਸੋ ਆਲ ਐਂਡ ਆਲ ਬਹੁਤ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਆ, ਬਟ ਜਿਨ੍ਹਾਂ ਐਪਲੀਕੈਂਟਸ ਦੀ ਕੁਆਲੀਫਿਕੇਸ਼ਨ ਜ਼ਿਆਦਾ ਹਾਈ ਨਹੀਂ ਆ ਤੇ ਉਹਨਾਂ ਕੋਲ ਵਰਕ ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਹਾਈ ਨਹੀਂ ਆ, ਉਹ ਫ੍ਰੈਂਚ ਲੈਂਗੁਏਜ ਦਾ ਸਹਾਰਾ ਲੈ ਸਕਦੇ ਆ, ਕਿਉਂਕਿ ਇਸ ਟਾਈਮ ਕੈਨੇਡਾ ਦੇ ਵਿੱਚ ਫਰੈਂਕੋਫੋਨ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਤੇ ਇਸ ਦੇ ਅਲੱਗ ਡਰਾਅ ਵੀ ਕੱਢੇ ਜਾਂਦੇ ਤੇ ਇਸ ਦਾ ਕੱਟ ਆਫ ਵੀ ਬਹੁਤ ਜ਼ਿਆਦਾ ਨਹੀਂ ਜਾ ਰਿਹਾ, ਪੰਜ ਸੌ ਤੋਂ ਵੀ ਘੱਟ ਸੀ। ਸੋ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ ਤੇ ਇਸ ਡਰਾਅ ਦੇ ਵਿੱਚ ਵੀ ਪਾਰਟਿਸਿਪੇਟ ਕਰਦੇ ਆ, ਤਾਂ ਉਸ ਦੇ ਬੇਸਿਸ ਤੇ ਵੀ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਹੋ। ਇਸ ਤੋਂ ਇਲਾਵਾ ਚੰਗੀ ਨਿਊਜ਼ ਇਹ ਹੈ ਕਿ ਕੈਨੇਡਾ ਦੇ ਅਲੱਗ-ਅਲੱਗ ਪ੍ਰਾਂਤਾਂ ਦੇ ਵਿੱਚ ਪੀਆਰ ਦਾ ਕੋਟਾ ਵਧਾਇਆ ਜਾ ਰਿਹਾ ਹੈ, ਅਲੱਗ-ਅਲੱਗ ਡਰਾਅ ਕੱਢੇ ਜਾ ਰਹੇ ਆ, ਜਿਸ ਦੇ ਬੇਸਿਸ ਤੇ ਕੈਨੇਡਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਪੀਆਰ ਦਿੱਤੀ ਜਾ ਰਹੀ ਆ। ਅਗਰ ਲਾਸਟ ਐਕਸਪ੍ਰੈਸ ਐਂਟਰੀ ਡਰਾਅ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸੀਆਰਐਸ ਸਕੋਰ ਪੰਜ ਸੌ ਪੰਜ ਤੱਕ ਗਿਆ ਸੀ ਤੇ ਬਾਰਾਂ ਸੌ ਪੰਜਾਹ ਐਪਲੀਕੈਂਟਸ ਨੂੰ ਪੀਆਰ ਲਈ ਸੱਦੇ ਦਿੱਤੇ ਗਏ ਸੀ। ਬਟ ਐਕਸਪ੍ਰੈਸ ਐਂਟਰੀ ਡਰਾਅ the cut off ਬਹੁਤ ਜ਼ਿਆਦਾ ਜਾਂਦਾ ਹੈ, ਜਿਸ ਕਾਰਨ ਇਸ ਟਾਰਗੇਟ ਤੱਕ ਪਹੁੰਚਣਾ ਹਰ ਇੱਕ ਐਪਲੀਕੈਂਟਸ ਲਈ ਈਜ਼ੀ ਨਹੀਂ ਹੁੰਦਾ। ਇਸ ਤੋਂ ਇਲਾਵਾ ਅਲੱਗ-ਅਲੱਗ ਤਰ੍ਹਾਂ ਦੇ ਟ੍ਰੇਡ ਓਕੂਪੇਸ਼ਨ ਵਾਲੇ ਡਰਾਅ ਵੀ ਕੈਨੇਡਾ ਇਮੀਗ੍ਰੇਸ਼ਨ ਦੁਆਰਾ ਅਲੱਗ-ਅਲੱਗ ਟਾਈਮ ਤੇ ਕੱਢੇ ਜਾਂਦੇ ਆ। ਇਸ ਟਾਈਮ ਕੈਨੇਡਾ ਦੇ ਵਿੱਚ
ਕੁੱਕ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਆ। ਸੋ ਅਗਰ ਤੁਹਾਡੇ ਕੋਲ ਕੁਕਿੰਗ ਸਕਿੱਲ ਹੈ, ਅਗਰ ਤੁਸੀਂ ਕੋਈ ਕੋਰਸ ਕੀਤਾ ਹੋਇਆ ਹੈ ਜਾਂ ਤੁਹਾਡੇ ਕੋਲ ਇਹ ਸਕਿੱਲ ਹੈ, ਤਾਂ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਆ, ਕਿਉਂਕਿ ਟ੍ਰੇਡ ਓਕੂਪੇਸ਼ਨ ਦੇ ਵਿੱਚ ਕੁੱਕ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਤੇ ਇਸ ਟ੍ਰੇਡ ਓਕੂਪੇਸ਼ਨ ਦੇ ਵਿੱਚ ਅਗਰ ਤੁਸੀਂ ਕੁਕਿੰਗ ਸਕਿੱਲ ਜਾਣਦੇ ਆ, ਤਾਂ ਉਸ ਦੇ ਬੇਸਿਸ ਤੇ ਸਤਵੰਜਾ ਪਰਸੈਂਟ ਦਾ ਟਾਰਗੇਟ ਰੱਖਿਆ ਗਿਆ ਹੈ ਪੀਆਰ ਐਪਲੀਕੈਂਟਸ ਲਈ ਜੋ ਇਸ ਟ੍ਰੇਡ ਓਕੂਪੇਸ਼ਨ ਨੂੰ ਫੁੱਲਫਿਲ ਕਰਦਾ ਆ, ਮੀਨਸ ਜੋ ਕੁਕਿੰਗ ਦੀ ਸਕਿੱਲ ਜਾਣਦਾ ਆ। ਇਸ ਤੋਂ ਇਲਾਵਾ ਅਗਰ ਫ੍ਰੈਂਚ ਲੈਂਗੁਏਜ ਦੀ ਗੱਲ ਕਰੀਏ, ਤਾਂ ਫ੍ਰੈਂਚ ਲੈਂਗੁਏਜ ਦੇ ਜ਼ਰੀਏ ਵੀ ਬਹੁਤ ਸਾਰੇ ਡਰਾਅ ਕੱਢੇ ਜਾਂਦੇ ਆ। ਲਾਸਟ ਟਾਈਮ ਜੋ ਡਰਾਅ ਕੱਢਿਆ ਸੀ, ਉਸ ਦੇ ਵਿੱਚ ਸਾਢੇ ਚਾਰ ਹਜ਼ਾਰ ਐਪਲੀਕੈਂਟਸ ਨੂੰ ਪੀਆਰ ਦੇ ਲਈ ਸੱਦੇ ਦਿੱਤੇ ਗਏ ਸੀ। ਕੈਨੇਡਾ ਵੱਲੋਂ ਬਹੁਤ ਸਾਰੇ ਪੀਆਰ ਦੇ ਲਈ ਡਰਾਅ ਕੱਢੇ ਜਾ ਰਹੇ ਆ, ਬਟ ਤੁਹਾਨੂੰ ਇਸ ਚੀਜ਼ ਵੱਲ ਧਿਆਨ ਦੇਣਾ ਪਏਗਾ ਕਿ ਅਗਰ ਤੁਹਾਡੇ ਕੋਲ ਕੋਈ ਸਕਿੱਲ ਹੈ, ਤਾਂ ਹੀ ਤੁਸੀਂ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਅਦਰਵਾਈਜ਼ ਆਉਣ ਵਾਲੇ ਟਾਈਮ ਦੇ ਵਿੱਚ ਪੀਆਰ ਲਈ ਸਟਰਗਲ ਹੋਰ ਜ਼ਿਆਦਾ ਵੱਧ ਸਕਦਾ ਆ, ਕਿਉਂਕਿ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘਟਾਉਣ ਵੱਲ ਕੈਨੇਡਾ ਇਮੀਗ੍ਰੇਸ਼ਨ ਲਗਾਤਾਰ ਫੋਕਸ ਬਣਾ ਕੇ ਰੱਖ ਰਿਹਾ ਆ। ਜਿਨ੍ਹਾਂ ਵੀ ਐਪਲੀਕੈਂਟਸ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ ਜਾਂ ਫਿਰ ਉਹ ਕਿਸੇ ਵੀ ਤਰ੍ਹਾਂ ਆਊਟ ਆਫ ਸਟੇਟਸ ਹੋ ਚੁੱਕੇ ਆ, ਤਾਂ ਹੋ ਸਕਦਾ ਆ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਕੰਟਰੀ ਵਾਪਸ ਡਿਪੋਰਟ ਕੀਤਾ ਜਾਵੇ। ਬਟ ਸਟਿਲ ਅਗਰ ਤੁਹਾਡੇ ਕੋਲ ਟਾਈਮ ਹੈ, ਤਾਂ ਤੁਸੀਂ ਫ੍ਰੈਂਚ ਲੈਂਗੁਏਜ ਵਰਗੀ ਲੈਂਗੁਏਜ ਦੇ ਉੱਤੇ ਫੋਕਸ ਕਰ ਸਕਦੇ ਆ, ਕਿਉਂਕਿ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਵੀ ਸਿੱਖ ਲੈਂਦੇ ਆ, ਤਾਂ ਉਸ ਦੇ ਬੇਸਿਸ ਤੇ ਵੀ ਕੈਨੇਡਾ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਡਰਾਅ ਕੱਢੇ ਜਾ ਰਹੇ ਆ, ਜਿਸ ਦੇ ਵਿੱਚ ਪਾਰਟਿਸਿਪੇਟ ਕਰਕੇ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋਵੇਗੀ। ਅਗਰ ਵੀਡੀਓ ਪਸੰਦ ਆਈ ਹੋਵੇ, ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.